ਆ ਗਈ ਜੀ। ਸਰਦੀ ਨੂੰ ਅਲਵਿਦਾ ਕਹਿੰਦੇ ਹੋਇਆਂ ਤੇ ਖੁਸ਼ੀਆਂ ਨੂੰ ਜੀ ਆਇਆਂ ਨੂੰ ਕਹਿੰਦਿਆਂ ਹੋਇਆਂ ਤੇ ਸਾਰਿਆਂ ਨੂੰ ਮੇਰੇ ਵੱਲੋਂ ਹੈਪੀ ਲੋਹੜੀ। ਤੁਹਾਨੂੰ ਲੱਖ ਲੱਖ ਮੁਬਾਰਕ ਹੋਵੇ ਹੈਪੀ ਤੇ ਮਾਘੀ ਮਾਘੀ ਦੇ ਤਿਉਹਾਰ ਦੀਆਂ ਤੁਹਾਨੂੰ ਲੱਖ ਲੱਖ ਮੁਬਾਰਕਾਂ ਮੇਰੇ ਵੱਲੋਂ ਸਾਰੇ ਮੇਰੇ ਸਬਸਕ੍ਰਾਈਬਰਾਂ ਨੂੰ ਤੇ ਸਾਰੀ ਮੇਰੀ YouTube family ਨੂੰ, Facebook family ਨੂੰ, ਸਾਰਿਆਂ ਨੂੰ ਹੈਪੀ ਲੋਹੜੀ ਮੇਰੇ ਵੱਲੋਂ।
ਆਪਾਂ ਚੱਲੇ ਆ ਲੋਹੜੀ ਦਾ ਸਮਾਨ ਲੈਣ ਤੇ ਹੁਣ ਆਪਾਂ ਤੁਰ ਪਏ ਆ, ਘਰੋਂ ਬਾਹਰ ਨਿਕਲ ਪਏ ਆ। ਤੁਸੀਂ ਬਣੇ ਰਹਿਣਾ ਆਪਣੀ ਵੀਡੀਓ ਦੇ ਨਾਲ ਤੇ ਤੁਹਾਨੂੰ ਸਾਰੇ ਲੋਹੜੀ ਦੇ ਜਿਵੇਂ ਜਿਵੇਂ ਪ੍ਰੋਗਰਾਮ ਚੱਲੇ ਦਾ, ਜਿੱਥੋਂ ਜਿੱਥੋਂ ਆਪਾਂ ਸ਼ਾਪਿੰਗ ਕਰਨੀ ਹੈ, ਤੁਹਾਨੂੰ ਸਾਰਾ ਕੁਝ ਵਿਖਾਵਾਂਗੇ ਤੇ ਬਣੇ ਰਹਿਣਾ ਤੁਸੀਂ ਵਲੌਗ ਦੇ ਨਾਲ। ਤੇ ਹੁਣ ਆਪਾਂ ਤੁਰ ਪਏ ਆ ਘਰੋਂ, ਬਸ ਚੱਲੇ ਆ, ਰਸਤੇ 'ਚ ਆ ਤੇ ਰਸਤੇ 'ਚ ਜਾ ਕੇ ਤੁਹਾਨੂੰ ਫਿਰ ਦਿਖਾਣੇ ਆ ਸਾਰਾ ਕੁਝ। ਜਾ ਕੇ ਸ਼ਾਪਿੰਗ ਕਰਨੇ ਆ ਤੇ ਫਿਰ ਤੁਹਾਨੂੰ ਦਿਖਾਣੇ ਆ
ਸਮਾਨ ਲੈਣ। ਬਣੇ ਰਹਿਣਾ ਆਪਣੀ ਵੀਡੀਓ ਦੇ ਨਾਲ। ਤੇ ਬਸ ਸਮਾਨ ਲੈਣ ਚੱਲੇ ਆ ਦੁਕਾਨ ਦੇ ਅੰਦਰ।
ਦੋਸਤੋ, ਬਣੇ ਰਹੋ ਆਪਣੀ ਵੀਡੀਓ ਦੇ ਨਾਲ, ਤੁਹਾਨੂੰ ਵਿਖਾਣੇ ਆ ਪੰਜਾਬੀ ਕੇ Punjabi culture ਤੇ ਪੰਜਾਬ। ਵੇਖੋ, ਹਰਾ ਭਰਾ ਪੰਜਾਬ ਚੈੱਕ ਕਰੋ। ਤੇ ਹੁਣ ਆਪਾਂ ਸਮਾਨ ਸਮੂਨ ਲੈ ਕੇ ਚੱਲੇ ਆ ਘਰਾਂ ਨੂੰ। ਬਣੇ ਰਹਿਣਾ ਆਪਣੀ ਵੀਡੀਓ ਦੇ ਨਾਲ, ਆਪਣੀ ਵੀਡੀਓ ਦੇ ਨਾਲ। ਤੇ ਫਿਰ ਆਪਾਂ ਖਲੋਤਾ ਨਾ ਜਾਣਾ, ਬਹਿ ਜਾ, ਬਹਿ, ਕੁਛ ਨਹੀਂ ਹੁੰਦਾ, ਘਰੇ ਹੁਣ ਚਾਪੜ ਜਾਣੇ ਵਾ। ਤੁਹਾਨੂੰ ਵਿਖਾ ਦੇ ਚੱਲਣੇ ਆ ਪੰਜਾਬ। ਤੇ ਕਾਕਾ ਸਾਡਾ ਰੋਲਾ ਪਾਉਂਦਾ ਵਿੱਚ ਮੋਟਰਸਾਈਕਲ ਤੇ ਬੈਠਾ ਜਾਂਦਾ, ਕਹਿੰਦਾ ਮੇਰੀ ਨਿੱਕਰ ਕੱਚੀ ਉਤਰ ਗਈ। ਤੇ ਮੈਂ ਕਿਹਾ ਬੈਠਾ ਚੱਲ ਹੁਣ। ਤੇ ਪੰਜਾਬ ਵੇਖ ਲਓ ਤੁਸੀਂ ਦੋਸਤੋ, ਚੈੱਕ ਕਰੋ। ਤੇ ਹੁਣ ਆਪਾਂ ਚੱਲੇ ਆ ਘਰਾਂ ਨੂੰ, ਰਾਸ਼ਨ ਰੂਸ਼ਨ ਲੈ ਲਿਆ ਸਮਾਨ ਤੇ ਆਪਣਾ ਬੇਲੀ ਨਾਲ ਏ। ਕਾਕਾ ਵਿਚਾਲੇ ਬੈਠਾ ਜਾਂਦਾ ਹੈ। ਚਲ ਭਈਆ, ਤੇ ਕਾਕਾ ਵਿਚਾਲੇ ਬੈਠਾ ਜਾਂਦਾ ਹੈ। ਤੇ ਹੁਣ ਚੱਲੇ ਆਪਾਂ ਘਰਾਂ ਨੂੰ ਤੇ ਬਣੇ ਰਹਿਣਾ ਤੁਸੀਂ ਵੀਡੀਓ ਦੇ ਨਾਲ। ਤੇ ਆਪਾਂ ਰਾਤੀ ਲੋਹੜੀ ਬਾਲਣੀ ਹੈ ਤੇ ਲਾਈਵ ਵੀ ਆਵਾਂਗੇ ਦੋਸਤੋ, ਤੇ ਤੁਸੀਂ ਲਾਈਵ ਨਾਲ ਵੀ ਜੁੜੇ ਕਰੋ। ਮੈਂ ਡੇਲੀ ਸਾਢੇ ਨੌ ਨੌ ਵਜੇ ਲਾਈਵ ਆਣਾ ਕਰਨਾ ਹੈ। ਤੇ ਦੋਸਤੋ, ਤੁਸੀਂ ਜੁੜੇ ਕਰੋ ਆਪਣੇ ਨਾਲ ਲਾਈਵ ਤੇ ਵੀ, ਤੇ ਵੀਡੀਓ ਨੂੰ ਨਾ ਸ਼ੇਅਰ ਜ਼ਰੂਰ ਕਰ ਦਿੱਤਾ ਕਰੋ ਮੇਰਾ ਵੀਰ। ਤੁਸੀਂ ਸ਼ੇਅਰ ਤੇ ਚੈਨਲ ਨੂੰ ਕਰ ਲਿਆ ਸਬਸਕ੍ਰਾਈਬ ਤੇ ਲਾਈਕ ਕਰ ਲਿਆ ਕਰੋ ਤੇ ਵੀਡੀਓ ਨੂੰ ਲਾਈਕ ਕਰ ਦਿੱਤਾ ਕਰੋ। ਤੇ ਹੁਣ ਆਪਾਂ ਚੱਲੇ ਆ ਘਰਾਂ ਨੂੰ। ਵੇਖੋ ਕਿੰਨਾ ਸੋਹਣਾ ਹਰਾ ਭਰਾ ਪੰਜਾਬ, ਮੇਰਾ ਰੰਗਲਾ ਪੰਜਾਬ, ਮੇਰਾ ਰੰਗਲਾ ਪੰਜਾਬ। ਦੋਸਤੋ, ਮਜ਼ੇ ਲੈਣ ਵਾਲੀ ਬਾਤ ਹੈ। ਤੇ ਹੁਣ ਚੱਲੇ ਆ ਘਰੇ ਤੇ ਘਰੇ ਜਾ ਕੇ ਫਿਰ ਵਲੌਗ ਬਣਾਣੇ ਆ ਤੇ ਬਣੇ ਰਹਿਣਾ ਵੀਡੀਓ ਦੇ ਨਾਲ।
ਦਾ ਸਮਾਨ ਵੇਖੋ, ਆਪਾਂ ਇਹਨਾਂ ਕੋਲ ਲਿਆਂਦਾ ਐਤਕੀ। ਅਗਾਂਹ ਨੂੰ ਵਾਹਵਾ ਸਾਰਾ ਲਿਆਵਾਂਗੇ, ਅਗਲੀ ਵਾਰ ਵਾਹਵਾ ਸਾਰਾ ਲਿਆਵਾਂਗੇ। ਐਤਕੀ ਇਹਨਾਂ ਕੋਲ ਲਿਆਂਦਾ ਸਮਾਨ ਲੋਹੜੀ ਦਾ, ਚੈੱਕ ਕਰੋ। ਅਗਲੀ ਵਾਰ ਵਾਧੂ ਕੁਛ ਲਿਆਵਾਂਗੇ। ਤੇ ਬਣੇ ਰਹੋ ਆਪਣੇ ਨਾਲ, ਅੱਜ ਲੋਹੜੀ ਦਾ ਇੰਜੋਏ ਕਰਨੀ ਆ। ਕਾਕਾ ਸਾਡਾ ਜਿਹੜਾ ਹੈਗਾ ਨਾ ਕੁੱਤਾ ਬੰਦਾ, ਇਹ ਕੋਈ ਚੀਜ਼ ਨਹੀਂ ਛੱਡਦਾ। ਇਹ ਉੱਥੇ ਮੇਰੇ ਕੋਲ ਪਤੰਗ ਮੰਗਦਾ ਸੀ। ਮੈਂ ਕਿਹਾ ਪਤੰਗ ਪਤੰਗ ਨਹੀਂ ਮਿਲਦੀ ਇੱਥੇ, ਤੈਨੂੰ ਚਿਪਸ ਦਾ ਪੈਕਟ ਲਾ ਦਿੱਤਾ, ਮੈਂ ਇਹ ਬੁਲਾਇਆ। ਬਣੇ ਰਹੋ ਵੀਡੀਓ ਦੇ ਨਾਲ। ਚਿਪਸ ਤਾਂ ਦੇ ਦੇ ਗੰਦਿਆ। ਸਾਡਾ ਸ਼ੈਤਾਨ ਜਿਹੜਾ ਹੈਗਾ ਨਾ, ਅਮਾਨ, ਅਮਾਨ,
ਲੈ ਨੀ ਵਡੇਰੀਏ ਆ ਗਏ।
ਅਮਾਨ, ਇੱਧਰ ਵੇਖ, ਤੈਨੂੰ ਪਤਾ
ਪੱਤੀ ਕਿੰਨੇ ਦੀ ਲਈ?
ਵੀਡੀਓ ਦੇ ਨਾਲ ਅੱਜ ਲੋਹੜੀ ਇੰਜੋਇਮੈਂਟ ਕਰਾਂਗੇ, ਇੰਜੋਏ ਲੋਹੜੀ। ਲੋਹੜੀ ਅੱਜ ਆਪਣੀ ਲੋਹੜੀ ਕੀ ਮਿੱਤਰੋ, ਤੇ ਤੁਸੀਂ ਵੀ ਲੋਹੜੀ ਮਨਾਓ ਤੇ ਤੁਹਾਨੂੰ ਲੱਖ ਲੱਖ ਲੋਹੜੀ ਦੀ ਵਧਾਈਆਂ, ਤੇ ਬਣੇ ਰਹਿਣਾ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਲੋਹੜੀ ਦੀਆਂ ਲੱਖ ਲੱਖ ਵਧਾਈਆਂ। ਇਹ ਤਿਉਹਾਰ ਸਾਨੂੰ ਸਿਖਾਉਂਦਾ ਕਿ ਇਕੱਠ, ਪਿਆਰ ਅਤੇ ਮਿਹਨਤ ਦੀ ਕਦਰ। ਅੱਗ ਦੇ ਗੇੜੇ ਲਾ ਕੇ, ਪੁਰਾਣੀਆਂ ਗੱਲਾਂ ਛੱਡ ਕੇ ਨਵੀਆਂ ਸ਼ੁਰੂਆਤ ਕਰਨ ਦਾ ਨਾਂ ਹੈ ਲੋਹੜੀ। ਰੱਬ ਕਰੇ ਤੁਹਾਡੇ ਘਰ ਖੁਸ਼ੀਆਂ ਹੋਣ, ਫਸਲਾਂ ਲਹਿਰਾਂ ਮਾਣਨ ਤੇ ਹਰ ਦਿਨ ਲੋਹੜੀ ਵਰਗਾ ਤਪਦਾ ਰਹੇ। Happy Lohri to all. ਵਾਹਿਗੁਰੂ ਮਿਹਰ ਕਰੇ ਤੇ ਹੈਪੀ ਲੋਹੜੀ ਦੀਆਂ ਲੱਖ ਲੱਖ ਵਧਾਈਆਂ। ਰੱਬ ਕਰੇ ਤੁਹਾਡੇ ਘਰ ਖੁਸ਼ੀਆਂ, ਤੰਦਰੁਸਤੀ ਤੇ ਤਰੱਕੀ ਆਵੇ। ਅੱਗ ਵਰਗੀ ਗਰਮੀ ਨਾਲ ਜ਼ਿੰਦਗੀ 'ਚ ਦੁੱਖ ਸਰ ਜਾਣ ਤੇ ਖੁਸ਼ੀਆਂ ਹਰ ਦਿਨ ਨੱਚਣ।
ਚੈੱਕ ਕਰੋ, ਚੈੱਕ
ਵਾਹਿਗੁਰੂ ਮਿਹਰ ਕਰੇ। Happy Lohri to all my subscriber, my family.
Check.
ਬਾਕੀ ਖੁਸ਼ ਰਹੋ, ਮੌਜਾਂ ਮਾਣੋ ਤੇ ਮਿਲਦੇ ਹਾਂ ਕੱਲ੍ਹ ਨਵੀਂ ਵੀਡੀਓ 'ਚ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਵੀਡੀਓ ਨੂੰ ਲਾਈਕ ਕਰ ਲੈਣਾ ਚੰਗੀ ਲੱਗੀ ਹੋਵੇ ਤਾਂ।